ਵੀ ਜਦੋਂ ਗੱਲ ਕਹਿ ਦਿੱਤੀ ਗਈ ਸੀ ਕਿ ਡੋਨਲਡ trump ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਵਿੱਚ ਪੈ ਕੇ ਤੇ ਦੋਵਾਂ ਦੇਸ਼ਾਂ ਦਾ ਸਮਝੌਤਾ ਕਰਵਾ ਦਿੱਤਾ ਗਿਆ, ਤੇ trump ਨੇ ਆਪਣੇ ਐਕਸ ਦੇ ਉੱਤੇ ਵੀ ਲਿਖਿਆ ਸੀਗਾ, ਐਕਸ ਹੈਂਡਲ ਦੇ ਉੱਤੇ, ਕਿ ਭਾਈ ਦੋਵੇਂ ਦੇਸ਼ ਇਸ ਗੱਲ ਦੇ ਲਈ ਰਜ਼ਾਮੰਦ ਹੋ ਗਏ ਆ ਕਿ ਅਸੀਂ ਹੁਣ ਜੰਗ ਨਹੀਂ ਲੜਾਂਗੇ। ਤੇ ਭਾਰਤ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਾਨਫਰੰਸ ਕਰਕੇ ਕਿ ਭਾਰਤ ਵੀ ਹੁਣ ਯੁੱਧ ਦੇ ਵਿੱਚ ਨਹੀਂ, ਯਾਨੀ ਕਿ ਉਹਨੇ ਵੀ ਹੁਣ ਗੱਲ ਮੰਨ ਲਈ ਹੈ ਤੇ ਪਾਕਿਸਤਾਨ ਨੇ ਵੀ ਮੰਨ ਲਈ ਹੈ, ਅਸੀਂ ਸਮੁੰਦਰ ਰਾਹੀਂ, ਹਵਾ ਰਾਹੀਂ, ਯਾਨੀ ਕਿ ਆਕਾਸ਼ ਰਾਹੀਂ ਤੇ ਜ਼ਮੀਨ ਦੇ ਰਾਹੀਂ ਹਮਲਾ ਨਹੀਂ ਕਰਾਂਗੇ। ਉਧਰ ਪਾਕਿਸਤਾਨ ਦੇ ਵੱਲੋਂ ਵੀ ਖਬਰ ਕਹਿੰਦੇ ਵੀ ਇਹੋ ਜਿਹੀ ਆ ਗਈ ਸੀ ਤੇ ਲੋਕਾਂ ਨੇ ਖੁਸ਼ੀ ਮਨਾਈ, ਪਰ ਅਚਾਨਕ ਫੇਰ ਇਹ ਖਬਰ ਆਈ ਕਿ ਪਾਕਿਸਤਾਨ ਮੁੱਕਰ ਗਿਆ। ਅਚਾਨਕ ਖਬਰ ਇਹ ਆਈ ਜੀ ਕਿ ਪਾਕਿਸਤਾਨ ਦੇ ਵੱਲੋਂ ਫੇਰ ਜੰਗਬੰਦੀ ਦੀ ਉਲੰਘਣਾ ਕਰ ਦਿੱਤੀ ਗਈ ਆ। ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ, ਕੋਈ ਇਹ ਵੀ ਗੱਲ ਕਹਿ ਸਕਦਾ ਕਿ ਰਾਤ ਦੇ ਵੇਲੇ ਫਿਰ ਤੁਸੀਂ ਕਿਹੜੇ ਕਾਰਨ ਕਰਕੇ ਤੇ ਇਦਾਂ ਲਾਈਟ ਜਗਾਈ ਆ ਗੱਡੀ ਦੀ। ਅਸਲ ਦੇ ਵਿੱਚ ਮੈਂ ਜਾਣਕਾਰੀ ਜ਼ਰੂਰੀ ਇਹ ਸਾਂਝੀ ਕਰਨੀ ਚਾਹੁੰਦਾ ਸੀ ਕਿ ਇਸ ਵੇਲੇ ਇੱਕ ਵਾਰ ਫਿਰ ਬਲੈਕ ਆਊਟ ਕਰ ਦਿੱਤਾ ਗਿਆ। ਉਦਾਂ ਵੈਸੇ ਸ਼ਹਿਰ ਦੇ ਵਿੱਚ ਆ ਦੇਖ ਲਓ ਤੁਸੀਂ, ਗੱਡੀਆਂ ਆ ਜਾ ਰਹੀਆਂ ਤੇ ਇਹਨਾਂ ਗੱਡੀਆਂ ਦੇ ਮੇਰੇ ਖਿਆਲ ਵੀ ਆਉਣ ਜਾਣ ਦੇ ਉੱਤੇ ਤੇ ਕੋਈ ਪਾਬੰਦੀ ਨਹੀਂ ਆ, ਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਵੇਲੇ ਲਾਈਟਾਂ ਜਗ ਵੀ ਰਹੀਆਂ, ਪਰ ਫਿਰ ਵੀ ਲੱਗਦਾ ਇਹ ਸੀ ਕਿ ਇੱਥੇ ਜਗਮਗ ਜਗਮਗ ਜਿਵੇਂ ਆਮ ਸ਼ਹਿਰਾਂ ਦੇ ਵਿੱਚ ਹੁੰਦੀ ਆ, ਆਮ ਥਾਵਾਂ ਤੇ ਉਵੇਂ ਹੋ ਜਾਣੀ ਆ। ਪਰ ਇੱਕ ਵਾਰ ਫਿਰ ਪਾਕਿਸਤਾਨ ਦੇ ਵੱਲੋਂ ਮੁੱਕਰਨ ਦੇ ਕਰਕੇ ਇਹ ਸਥਿਤੀ ਬਣ ਗਈ ਆ। ਇਸ ਵੇਲੇ ਰਾਤ ਨੂੰ ਬਰਨਾਲਾ ਦੇ ਵੱਲ, ਫਿਰੋਜ਼ਪੁਰ ਦੇ ਵੱਲ, ਪਠਾਨਕੋਟ ਦੇ ਵੱਲ, ਫਾਜ਼ਿਲਕਾ ਦੇ ਵੱਲ, ਜਲੰਧਰ ਦੇ ਵੱਲ ਤੇ ਕਈ ਹੋਰ ਥਾਂ ਜਿਹੜੇ ਆ, ਗੁਰਦਾਸਪੁਰ ਤੇ ਸਮੇਤ ਕਈ ਹੋਰ ਸ਼ਹਿਰ, ਉਹਨਾਂ ਦੇ ਵਿੱਚ ਫਿਰ ਬਲੈਕ ਆਊਟ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬਣੂਗਾ ਕੀ? ਹੁਣੇ ਹੁਣੇ ਮੈਂ ਇੱਕ ਬਿਆਨ ਪੜ੍ਹ ਕੇ ਹਟਿਆ ਜਿਹੜਾ ਕਿ ਹੈਗਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨੇ ਫਿਰ ਜੰਗਬੰਦੀ ਦੀ ਉਲੰਘਣਾ ਕੀਤੀ ਆ, ਇਹ ਭਾਰਤ ਨੇ ਗਲਤੀ ਕੀਤੀ ਆ ਤੇ ਅਸੀਂ ਖੂਨ ਦੇ ਆਖਰੀ ਕਤਰੇ ਤੱਕ ਲੜਾਂਗੇ। ਭਾਰਤ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਆ ਕਿ ਅਸੀਂ ਆਪਣੀ ਦੇਸ਼ ਦੀ ਮਿਲਟਰੀ ਨੂੰ, ਅਸੀਂ ਆਪਣੀ ਫੌਜ ਨੂੰ ਫ੍ਰੀ ਹੈਂਡ ਕਰ ਦਿੱਤਾ, ਉਹ ਹਮਲੇ ਨਾਲ ਮੌਕੇ ਮੁਤਾਬਕ ਆਪੇ ਨਜਿੱਠੂਗੀ। ਤੇ ਪਾਕਿਸਤਾਨ ਦੇ ਵੱਲੋਂ ਗਲਤੀ ਕੀਤੀ ਗਈ ਆ, ਉਹਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਕੀਤੀ ਗਈ ਆ, ਨਗਰੋਟਾ ਖੇਤਰ ਦੇ ਵਿੱਚ ਹਮਲਾ ਕੀਤਾ ਗਿਆ। ਖਬਰਾਂ ਇਹ ਵੀ ਆ ਰਹੀਆਂ ਕਿ ਪਠਾਨਕੋਟ ਦੇ ਵੱਲ ਫਿਰ ਧਮਾਕਿਆਂ ਦੀ ਆਵਾਜ਼ ਸੁਣੀ ਗਈ ਆ। ਮਤਲਬ ਇਹ ਜੀ ਕਿ ਲੋਕਾਂ ਨੂੰ ਜਿਹੜਾ ਮਾੜਾ ਜਿਹਾ ਸੁੱਖ ਦਾ ਸਾਹ ਆਇਆ ਸੀ, ਇੱਕ ਵਾਰ ਉਹ ਫਿਰ ਦਹਿਸ਼ਤ ਦੇ ਪਰਛਾਵੇਂ ਦੇ ਵਿੱਚ ਹੈ। ਗੱਲ ਮੁੜ ਘਿੜ ਕੇ ਉੱਥੇ ਦੀ ਉੱਥੇ ਫਿਰ ਆ ਗਈ ਆ। ਜੇ ਭਾਰਤ ਇਹ ਗੱਲ ਕਹਿ ਰਿਹਾ ਕਿ ਭਾਈ ਅਸੀਂ ਨਹੀਂ ਜੰਗਬੰਦੀ ਦੀ ਉਲੰਘਣਾ ਕੀਤੀ, ਪਾਕਿਸਤਾਨ ਨੇ ਕੀਤੀ ਹੈ, ਤੇ ਜੇਕਰ ਪਾਕਿਸਤਾਨ ਨੇ ਗੱਲ ਕਹਿ ਰਿਹਾ ਕਿ ਅਸੀਂ ਨਹੀਂ ਕੀਤੀ, ਇਹ ਭਾਰਤ ਨੇ ਕੀਤੀ ਆ, ਫਿਰ ਵਿਚਲੀ ਗੱਲ ਕੀ ਹੋਊਗੀ? ਕੁਝ ਕੁ ਮੀਡੀਆ ਦੇ ਅੰਗਾਂ ਨੇ, ਹਾਲਾਂਕਿ ਮੈਂ ਸੋਸ਼ਲ ਮੀਡੀਆ ਦੇ ਉੱਤੇ ਸੌ ਫੀਸਦੀ ਕਦੇ ਯਕੀਨ ਨਹੀਂ ਕਰਦਾ, ਨੈਸ਼ਨਲ ਮੀਡੀਆ ਦੀਆਂ ਤੇ ਚਲੋ ਗੱਲਾਂ ਹੀ ਛੱਡੋ, ਨੈਸ਼ਨਲ ਮੀਡੀਆ ਇਹ ਗੱਲ ਕਹਿੰਦਾ ਕੁਝ ਕੁ ਕਿ ਚੀਨ ਦੇ ਵੱਲੋਂ ਪਾਕਿਸਤਾਨ ਨੂੰ ਹਮਾਇਤ ਦਿੱਤੀ ਗਈ ਹੈ ਤੇ ਗੱਲ ਕਹੀ ਗਈ ਹੈ ਕਿ ਤੁਹਾਡੀ ਪ੍ਰਭੂਸੱਤਾ ਤੇ ਪਾਕਿਸਤਾਨ ਦੀ ਆਜ਼ਾਦੀ ਵਾਸਤੇ ਅਸੀਂ ਪਿੱਠ ਤੇ ਖੜੇ ਹਾਂ। ਭਾਰਤ ਇਹ ਗੱਲ ਕਹਿੰਦਾ ਵੀ ਸਾਨੂੰ ਜਦੋਂ trump ਨੇ ਗੱਲ ਕਹਿਤੀ ਤੇ ਫਿਰ ਅਸੀਂ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾ ਦਿੱਤੀ, ਪਰ ਅਸੀਂ ਬਖਸ਼ਾਂਗੇ ਨਹੀਂ ਜੇਕਰ ਅੱਤਵਾਦੀ ਹਮਲਾ ਮੁੜ ਕੇ ਹੋ ਗਿਆ ਤਾਂ। ਇਸ ਸਾਰੇ ਦੌਰ ਦੇ ਵਿੱਚ ਕਿਤੇ ਬੰਬ ਡਿੱਗਿਆ ਪਿਛਲੇ ਕਈ ਦਿਨਾਂ ਦੇ ਵਿੱਚ, ਕਿਤੇ ਮਿਜ਼ਾਈਲ ਡਿੱਗੀ, ਕਿਤੇ ਅਸੀਂ ਐਸ ਚਾਰ ਸੌ ਦੇ ਨਾਲ ਨਕਾਰਾ ਕੀਤੇ ਉਧਰਲੇ ਪਾਸੇ ਆਉਂਦੇ ਜਿਹੜੇ ਆ ਡਰੋਨ। ਪਰ ਸਵਾਲ ਇਹ ਪੈਦਾ ਹੁੰਦਾ ਜੀ ਕਿ ਪਹਿਲਗਾਮ ਦੇ ਵਿੱਚ ਜਿਹੜੇ ਛੱਬੀ ਬੇਕਸੂਰ ਮਾਰੇ ਗਏ ਆ, ਉਹਨਾਂ ਨੂੰ ਮਾਰਨ ਵਾਲੇ ਲੋਕ ਕੌਣ ਸਨ ਤੇ ਕੀ ਉਹ ਮਾਰ ਦਿੱਤੇ ਗਏ ਹਨ ਜਾਂ ਨਹੀਂ? ਸਵਾਲ ਇਹ ਪੈਦਾ ਹੁੰਦਾ ਕਿ ਪਾਕਿਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਜ ਵੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਕੁਝ ਕੀਤਾ ਨਹੀਂਗਾ, ਉਹਦੀ ਇਹ ਸੱਚਾਈ ਆ ਜਾਂ ਇਹ ਸੱਚਾਈ ਕੁਝ ਹੋਰ ਆ? ਸਵਾਲ ਇਹ ਆ ਕਿ ਪਿਛਲੇ ਕਈ ਦਿਨਾਂ ਦੇ ਵਿੱਚ ਕਈ ਹੋਰ ਲੋਕ ਮਾਰੇ ਗਏ ਆ, ਜਿਹਦੇ ਵਿੱਚ ਸਾਡੇ ਦੇਸ਼ ਦੇ ਜਾਂਬਾਜ਼ ਫੌਜੀ ਜਵਾਨ ਵੀ ਸ਼ਹੀਦ ਹੋਏ ਆ, ਉਹਨਾਂ ਦਾ ਕਸੂਰ ਕੀ ਆ? ਸਵਾਲ ਇਹ ਪੈਦਾ ਹੁੰਦਾ ਕਿ ਦੋਵਾਂ ਦੇਸ਼ਾਂ ਦਾ ਮੀਡੀਆ ਇੱਕ ਵਾਰ ਫਿਰ ਉਸੇ ਟਕਰਾਅ ਵਾਲੀ ਸਥਿਤੀ ਦੇ ਵਿੱਚ ਆ ਗਿਆ। ਮਤਲਬ ਇਹ ਆ ਵੀ ਗੱਲਾਂ ਉੱਥੇ ਦੀਆਂ ਉੱਥੇ ਮੁੜ ਘਿੜ ਕੇ ਫਿਰ ਆ ਗਈਆਂ। ਜੋ ਚੱਲ ਰਿਹਾ ਦੋਹਾਂ ਦੇਸ਼ਾਂ ਦੇ ਵਿੱਚ ਉਹਦੇ ਬਾਰੇ ਆਪਾਂ ਜਾਣਦੇ ਆ, ਜੋ ਚੱਲੀ ਜਾਣਾ ਉਹਦੇ ਬਾਰੇ ਵੀ ਭੁੱਲੇ ਨਹੀਂ। ਪਰ ਮੇਰੀ ਪੰਜਾਬੀਆਂ ਨੂੰ ਹਮੇਸ਼ਾ ਇੱਕ ਬੇਨਤੀ ਰਹਿੰਦੀ ਆ ਕਿ ਚੱਕਵੀਆਂ ਬੇਹੀਆਂ ਤੇ ਚਿੱਥੀਆਂ ਗੱਲਾਂ ਨੂੰ ਅੱਗੇ ਤੋਂ ਅੱਗੇ ਪਹੁੰਚਾਉਣਾ ਬੰਦ ਕਰੋ। ਇਹ ਸਮੇਂ ਦੀ ਵੱਡੀ ਲੋੜ ਆ, ਕਿਉਂਕਿ ਸਾਨੂੰ ਚਾਅ ਚੜਿਆ ਹੋਇਆ ਵੀ ਜੰਗ ਲੱਗ ਗਈ। ਸਾਡੇ ਤਾਂ ਮੈਂ ਅੱਜ ਇੱਕ ਚੁਟਕਲਾ ਜਿਹਾ ਪਤਾ ਨਹੀਂ ਮੇਰੇ ਕੋਲੇ ਆ ਗਿਆ, ਵੈਸੇ ਮੈਂ ਸੁਣਦਾ ਨਹੀਂ ਹੁੰਦਾ। ਉਹ ਦੋ ਜਣੇ ਫੋਨ ਕਾਲ ਤੇ ਗੱਲ ਕਰੀ ਜਾਂਦੇ ਵੀ ਯਾਰ ਡਿੱਗੀ ਸਾਡੇ ਖੇਤ ਦੇ ਵਿੱਚ ਮਿਜ਼ਾਈਲ ਆ, ਡਰੋਨ ਸਾਡੇ ਖੇਤ 'ਚ ਡਿੱਗਿਆ, ਯਾਰ ਗੁਆਂਢੀ ਚੱਕ ਕੇ ਲੈ ਗਿਆ ਤੇ ਸਾਡਾ ਨੁਕਸਾਨ ਕਰ ਗਏ ਆ। ਐਦਾਂ ਦੀਆਂ ਗੱਲਾਂ ਤੁਹਾਨੂੰ ਕਿਉਂ ਫੁਰਦੀਆਂ ਜਦੋਂ ਇਸ ਵੇਲੇ ਆਪਾਂ ਸੰਕਟ ਦੇ ਵਿੱਚ ਹੋਈਏ, ਜਦੋਂ ਲੋਕਾਂ ਦੇ ਚਿਹਰੇ ਦੇ ਉੱਤੇ ਪਿਲੱਤਣ ਛਾਈ ਹੋਵੇ। ਸੋ ਜਿਹੜੇ ਪੁਲਿਸ ਦੇ ਜਵਾਨ ਇਸ ਵੇਲੇ ਅੱਧੀ ਰਾਤ ਨੂੰ ਵੀ ਸਾਡੀ ਰਾਖੀ ਵਾਸਤੇ ਥਾਂ ਥਾਂ ਤੇ ਖੜੇ ਆ, ਜਿਹੜੇ ਮੈਡੀਕਲ ਦੇ ਨਾਲ ਸੰਬੰਧਿਤ ਅਧਿਕਾਰੀਆਂ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ, ਜਿਹੜੇ ਬਿਜਲੀ ਦੇ ਨਾਲ ਸੰਬੰਧਿਤ ਬਿਜਲੀ ਮਹਿਕਮੇ ਨਾਲ ਸੰਬੰਧਿਤ ਜਿਹੜੇ ਆ ਮੁਲਾਜ਼ਮ ਉਹਨਾਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ, ਉਹਨਾਂ ਸਾਰਿਆਂ ਨੂੰ ਸਲਾਮ ਕਰੀਏ। ਆਪਾਂ ਨਾ ਸ਼ੁਕਰੇ ਨਾ ਹੋਈਏ, ਸ਼ੁਕਰਾਨਾ ਕਰਨਾ ਵੀ ਸਿੱਖੀਏ। ਅੱਜ ਅਸੀਂ ਮੁਕਤਸਰ ਸਾਹਿਬ ਦੇ ਵੱਲ ਗਏ ਸੀ ਤੇ ਥਾਂ ਥਾਂ ਦੇ ਉੱਤੇ ਪੁਲਿਸ ਵਾਲੇ ਵੀਰਾਂ ਨੇ ਨਾਕੇ ਲਾਏ ਸੀ ਤੇ ਗੱਡੀਆਂ ਦੀ ਚੈਕਿੰਗ ਵੀ ਕਰਦੇ ਸੀ। ਮੈਨੂੰ ਚੰਗੀ ਲੱਗੀ ਇਹ ਗੱਲ। ਸੋ ਆਜੋ ਆਪਾਂ ਕੱਲੇ ਕੱਲੇ ਆਪਣਾ ਫਰਜ਼ ਸਮਝੀਏ ਤੇ ਸੋਸ਼ਲ ਮੀਡੀਆ ਦੇ ਉੱਤੇ ਛੁਰਲੀਆਂ ਨਾ ਛੱਡੀਏ। ਤੇ ਮੇਰੀ ਫਿਰ ਬੇਨਤੀ ਹੈ ਵੀ ਜ਼ੀ ਨਿਊਜ਼ ਵਾਲੇ ਤੇ ਰਿਪਬਲਿਕਨ ਟੀਵੀ ਵਾਲੇ, ਰਿਪਬਲਿਕ ਟੀਵੀ ਵਾਲੇ, ਉਹਨਾਂ ਨੇ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਕਰਾਚੀ ਨੂੰ ਖਤਮ ਕਰ ਦਿੱਤਾ ਗਿਆ, ਲਾਹੌਰ ਨੂੰ ਤਬਾਹ ਕਰ ਦਿੱਤਾ ਗਿਆ, ਪਾਕਿਸਤਾਨ ਦੇ ਉੱਤੇ ਭਾਰਤ ਦਾ ਕਬਜ਼ਾ ਹੋ ਗਿਆ। ਮੇਰੀ ਬੇਨਤੀ ਹੈ ਜੀ ਕਿ ਉਹ ਆਪਣਾ ਇੱਕ ਇੱਕ ਦਫ਼ਤਰ ਲਾਹੌਰ ਤੇ ਕਰਾਚੀ ਦੇ ਵਿੱਚ ਜ਼ਰੂਰ ਖੋਲਣ। ਤੁਹਾਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਕੌਮਿਆਂ ਦੇ ਵਿੱਚ, ਤੇ ਤੁਸੀਂ ਭਾਈ ਉੱਥੇ ਜਾ ਕੇ ਆਪਣਾ ਇੱਕ ਇੱਕ ਦਫ਼ਤਰ ਜ਼ਰੂਰ ਖੋਲੋ, ਕਿਉਂਕਿ ਤੁਸੀਂ ਸਟੂਡੀਓ ਦੇ ਵਿੱਚ ਬੈਠ ਕੇ ਕਰੋਮਾ ਦੇ ਉੱਤੇ, ਕਰੋਮਾ ਮਤਲਬ ਇਹ ਜੀ ਕਿ ਪਿਛਲੇ ਪਾਸੇ ਹਰਾ ਪਰਦਾ ਲਾ ਕੇ ਕੰਪਿਊਟਰ ਦੇ ਨਾਲ ਬੰਬ, ਬੰਦੂਕਾਂ, ਮਿਜ਼ਾਈਲਾਂ, ਡਰੋਨ ਤੇ ਬੜਾ ਕੁਝ ਬਣਾ ਬਣਾ ਕੇ, ਟੈਂਕ ਬਣਾ ਬਣਾ ਕੇ ਤੇ ਮੂਹਰੇ ਖੜ ਕੇ ਖਬਰਾਂ ਪੜ੍ਹ ਰਹੇ ਆ। ਤੁਸੀਂ ਅਸਲੀਅਤ ਦੇ ਵਿੱਚ ਜਾ ਕੇ ਆ ਕੇ ਇਹ ਸਾਰਾ ਕੁਝ ਕਰੋ। ਜਿਹੜੇ ਉਧਰਲੇ ਪਾਕਿਸਤਾਨ ਦੇ ਟੀਵੀ ਚੈਨਲ ਆ, ਜਿਨ੍ਹਾਂ ਦੀ ਲੁਤਰੋ ਬਹੁਤ ਵੱਡੀ ਆ ਐਂਕਰਾਂ ਦੀ, ਉਹਨਾਂ ਨੂੰ ਮੇਰੀ ਬੇਨਤੀ ਹੈ ਜੀ ਕਿ ਤੁਸੀਂ ਵਾਰ-ਵਾਰ ਇਹ ਗੱਲ ਕਹਿੰਦੇ ਕਿ ਭਾਰਤ में कोहराम मच गया, भारत का क्या बनेगा, भारत का अंत ऐसे है। ਉਹਨਾਂ ਨੂੰ ਬੇਨਤੀ ਜੀ ਕਿ ਆ ਜਾਓ, ਤੁਸੀਂ ਇੱਥੇ ਆਪਦਾ ਦਫ਼ਤਰ ਖੋਲ੍ਹ ਲਓ। ਤੁਸੀਂ ਉੱਥੇ ਬੈਠੇ ਜ਼ੋਰ ਲਾਈ ਜਾਂਦੇ ਆ ਤੇ ਇਧਰਲੇ ਇੱਥੇ ਬੈਠੇ ਜ਼ੋਰ ਲਾਈ ਜਾਂਦੇ ਆ। ਤੁਹਾਡੇ ਤੇ ਗੁੰਮਰਾਹ ਕਰਨ ਦੇ ਸਰਕਾਰਾਂ ਨੂੰ ਪਰਚੇ ਦਰਜ ਕਰਨੇ ਚਾਹੀਦੇ ਆ, ਪਰ ਸ਼ਾਇਦ ਸਰਕਾਰਾਂ ਵੀ ਸੋਚਦੀਆਂ ਵੀ ਇਹਨਾਂ ਨੇ ਲੋਕਾਂ ਨੂੰ ਆਹਰ ਲਾਇਆ, ਸਾਡਾ ਕੀ ਜਾਂਦਾ। ਸੋ ਲੋਕ ਨਗੋਚੀ ਹੋ ਗਏ ਜੀ, ਲੋਕ ਨਾਲੇ ਗਾਲਾਂ ਕੱਢੀ ਜਾਂਦੇ ਰਹਿੰਦੇ, ਨਾਲੇ ਵੇਖੀ ਜਾਂਦੇ ਰਹਿੰਦੇ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਮੈਂ ਦਿਖਾਉਣਾ ਇਹ ਚਾਹੁੰਦਾ ਸੀ ਵੀ ਭਾਈ ਆਹ ਰਾਤ ਦੇ ਵੇਲੇ ਘੁੱਪ ਹਨੇਰਾ ਇਸ ਵੇਲੇ ਤੇ ਅਸੀਂ ਸੜਕ ਦੇ ਉੱਤੇ ਜਾ ਰਹੇ ਹਾਂ। ਤੇ ਹਾਲਾਂਕਿ ਇਹਦੇ ਵਿੱਚ ਵੀ ਕੁਝ ਕੁ ਬੰਦਿਆਂ ਨੇ ਇਹ ਗੱਲ ਕਹਿਣੀ, ਲੈ ਤੁਸੀਂ ਲਾਈਟ ਜਗਾਈ ਫਿਰਦੇ ਆ, ਤੁਸੀਂ ਅੰਦਰ ਇਹ ਕਰੀ ਫਿਰਦੇ ਆ। ਆਪ ਜੀ ਦੀ ਜਾਣਕਾਰੀ 'ਚ ਵਾਧਾ ਕਰਨ ਦੇ ਲਈ ਕਿ ਸ਼ਹਿਰਾਂ ਦੇ ਵਿੱਚ ਹਾਲਾਤ ਪਹਿਲਾਂ ਵਾਂਗ ਹੀ ਹਨ। ਸ਼ਹਿਰਾਂ ਦੇ ਵਿੱਚ ਕੁਝ ਘੰਟੇ ਦੇ ਲਈ, ਪਿੰਡਾਂ ਦੇ ਵਿੱਚ ਕੁਝ ਘੰਟੇ ਦੇ ਲਈ ਲੋਕਾਂ ਨੂੰ ਰਾਹਤ ਆਈ, ਪਰ ਤਿੰਨ ਘੰਟੇ ਬਾਅਦ ਹੀ ਪਾਕਿਸਤਾਨ ਨੇ ਫੇਰ ਉਹ ਜਿਹੜੇ ਉਹ ਨਿਯਮ ਆ, ਜੋ ਉਹਨਾਂ ਨੇ ਵਾਅਦਾ ਕੀਤਾ, ਉਹ ਵਾਅਦਾ ਖਿਲਾਫੀ ਕਰ ਦਿੱਤੀ ਹੈ। ਤੇ ਉਹਦੇ ਕਰਕੇ ਇੱਕ ਵਾਰ ਫਿਰ ਲੋਕਾਂ ਦੇ ਵਿੱਚ ਪਹਿਲਾਂ ਵਾਲਾ ਸਿਸਟਮ, ਫਿਰ ਪਹਿਲਾਂ ਵਾਲਾ ਮਾਹੌਲ। ਕਹਿੰਦੇ ਵੀ ਧਮਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ ਪਠਾਨਕੋਟ ਦੇ ਵੱਲ, ਕਹਿੰਦੇ ਕਿ ਇਸ ਵੇਲੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਹੈ। ਕਹਿੰਦੇ ਜੀ ਫਿਰ ਕਈ ਥਾਵਾਂ ਦੇ ਉੱਤੇ ਇਸ ਵੇਲੇ ਡਰੋਨ ਦਿਸ ਰਹੇ ਆ, ਜਿਵੇਂ ਅਸਮਾਨ ਦੇ ਵਿੱਚ ਬਿਜਲੀ ਦੀਆਂ ਕਹਿ ਲਈਏ ਵੀ ਚੰਗਿਆੜੀਆਂ ਦੇ ਪਿੱਛੇ ਚੰਗਿਆੜੀਆਂ ਲੱਗੀਆਂ ਹੁੰਦੀਆਂ, ਜਿਵੇਂ ਆਤਿਸ਼ਬਾਜ਼ੀ ਦੀ ਚੰਗਿਆੜੀ ਪਿੱਛੇ ਚੰਗਿਆੜੀ ਲੱਗੀ ਹੁੰਦੀ ਆ, ਉਹ ਸਾਰਾ ਕੁਝ ਇਸ ਵੇਲੇ ਫੇਰ ਆ। ਸੋ ਆਜੋ ਆਪਣਿਆਂ ਦੀ ਸੁੱਖ ਮੰਗੀਏ, ਤਮਾਸ਼ਬੀਨ ਨਾ ਬਣੀਏ। ਹਾਂ ਸੱਚ, ਮੈਂ ਇੱਕ ਹੋਰ ਗੱਲ ਕਹਿਣੀ ਨਾ ਭੁੱਲ ਜਾਂ। ਕੁਝ ਕੁ ਲੋਕਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਨਾ ਵੱਖ-ਵੱਖ ਲੋਕਾਂ ਦੀਆਂ ਵੀਡੀਓ ਵਾਇਰਲ ਕੀਤੀਆਂ। ਕੋਈ ਪੰਜਾਬੀ ਕਾਨਫਰੰਸ ਤੇ ਪਾਕਿਸਤਾਨ ਦੇ ਵਿੱਚ ਗਿਆ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ, ਕੋਈ ਵੈਸੇ ਉੱਥੇ ਗਿਆ, ਕੋਈ ਬੰਦਾ ਭਾਵੁਕ ਹੋ ਕੇ ਗੱਲ ਕਹਿ ਰਿਹਾ ਜੀ ਕਿ ਦੋਵੇਂ ਦੇਸ਼ਾਂ ਦਾ ਮੇਲ ਹੋਣਾ ਚਾਹੀਦਾ, ਦੋਵੇਂ ਦੇਸ਼ਾਂ ਦੇ ਮੁਹੱਬਤੀ ਲੋਕ ਆ, ਬੋਲੀ ਦੀ ਸਾਂਝ ਆ, ਸੱਭਿਆਚਾਰ ਦੀ ਸਾਂਝ ਆ। ਲੋਕ ਸ਼ਰਾਰਤੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਗੁਆਂਢੀ ਨਹੀਂ ਪੁੱਛਦੇ ਜਿਨ੍ਹਾਂ ਨੂੰ, ਉਹ ਇਸ ਵੇਲੇ ਉਹਨਾਂ ਵੀਡੀਓ ਨੂੰ ਕੱਟ-ਕੱਟ ਕੇ ਗੱਲ ਕਹਿ ਰਹੇ ਆ ਕਿ ਆਹ ਦੇਖੋ ਜੀ, ਤੁਸੀਂ ਜੱਫੀਆਂ ਪਾਉਂਦੇ ਆ ਵਿਹਲੇ ਹੋ ਤੇ ਇਹ ਤਾਂ ਜੀ ਤੁਹਾਡੇ ਤੇ ਹਮਲਾ ਕਰਤਾ। ਉਧਰਲੇ ਆਮ ਲੋਕਾਂ ਨੇ ਗੋਲੇ ਨਹੀਂ ਸੁੱਟੇ, ਇਧਰਲੇ ਆਮ ਲੋਕਾਂ ਨੇ ਗੋਲੇ ਨਹੀਂ ਸੁੱਟੇ। ਇਹ ਦੇਸ਼ਾਂ ਦੀ ਗੱਲ ਆ, ਸਧਾਰਨ ਲੋਕ ਅੱਜ ਵੀ ਮੁਹੱਬਤ ਕਰਦੇ ਹਨ ਤੇ ਕਰਦੇ ਰਹਿਣਗੇ। ਤੁਸੀਂ ਸਿਰਫ ਆਪਦੇ ਵਿਊ ਦੇ ਚੱਕਰ ਦੇ ਵਿੱਚ ਠੋਲੇ ਛੱਡਣ ਤੋਂ ਬਾਜ਼ ਨਹੀਂ ਆਉਂਦੇ। ਤੁਹਾਡੀਆਂ ਕਰਤੂਤਾਂ, ਜਿਹਦੀਆਂ ਵੀ ਕਰਤੂਤਾਂ ਭਾਵੇਂ ਨੈਸ਼ਨਲ ਮੀਡੀਆ ਵਾਲੇ ਤੇ ਭਾਵੇਂ ਸੋਸ਼ਲ ਮੀਡੀਆ ਵਾਲੇ ਸਿੱਧੀਆਂ ਕਰਨ, ਸਹੀ ਕਰਨ, ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਇਆ ਕਰੋ। ਤੇ ਜੇਕਰ ਕੋਈ ਨਹੀਂ ਗੱਲ ਚੱਜ ਦੀ ਫੁਰਦੀ ਤਾਂ ਆਪਦੀਆਂ ਉਂਗਲਾਂ ਤੇ ਕਾਬੂ ਰੱਖਿਆ ਕਰੋ ਤੇ ਬੋਲਾਂ ਦੇ ਉੱਤੇ ਵੀ ਕਾਬੂ ਰੱਖਣਾ ਚਾਹੀਦਾ। ਖੈਰ, ਗੱਲ ਮੁੱਕਦੀ ਹੈ ਜੀ, ਸੌ ਹੱਥ ਰੱਸਾ ਸਿਰੇ ਤੇ ਗੰਢ। ਹਾਲਾਤ ਅੱਜ ਵੀ ਫਿਕਰਾਂ ਵਾਲੇ ਹੀ ਹਨ। ਤੇ ਦੁਪਹਿਰ ਦੇ ਵੇਲੇ ਤੱਕ ਖਬਰਾਂ ਆਉਂਦੀਆਂ ਸੀ ਕਿ ਆਦਮਪੁਰ ਦੇ ਏਅਰ ਬੇਸ ਦੇ ਵੱਲ ਬਹੁਤ ਸਾਰੇ ਧਮਾਕੇ ਹੋਏ ਆ। ਬਾਬਾ ਸੁੱਖ ਰੱਖੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਤੁਹਾਡੇ ਸ਼ਹਿਰ ਨਗਰ ਖੇੜੇ ਵੱਲ ਕਿਹੋ ਜਿਹੀ ਜਾਣਕਾਰੀ ਆ, ਉਹ ਜ਼ਰੂਰ ਸਾਂਝੀ ਕਰ ਦਿਓ। ਤੇ ਜੰਗਬੰਦੀ ਦੀ ਉਲੰਘਣਾ ਇੱਕ ਵਾਰ ਫੇਰ ਕੀਤੀ ਗਈ ਆ ਤੇ trump ਦੀ ਗੱਲ ਮੰਨੀ ਨਹੀਂ ਗਈ। ਉਹ ਕਹਿੰਦੇ ਅਸੀਂ ਨਹੀਂ ਮੰਨੀ, ਅਸੀਂ ਕਹਿੰਦੇ ਉਹਨਾਂ ਨੇ ਨਹੀਂ ਮੰਨੀ। ਮਿਹਰਬਾਨੀ।